ਸਾਹਮਣੇ ਲਾਲ ਜੇ ਰੁਮਾਲ ਵਾਲਾ ਫਿਲਮੀ ਐਕਟਰਾਂ ਵਰਗਾ ਮੁੰਡਾ, ਜ਼ਿਲ੍ਹੇ ਮਾਨਸਾ ਦੀ ਸ਼ਾਨ ਆ, ਕਬੱਡੀ ਦਾ ਮਹਾਨ ਹਾਕਮ ਵਾਲੀਆ ਜੱਗੂ ਅੱਜ ਦੇ ਮੇਲੇ ਤੇ ਆ ਗਿਆ। ਮੇਰੇ ਵੀਰੋ, ਤਾੜੀਆਂ ਮਾਰ ਦਿਓ ਯਾਰ। ਵਾਹ ਗੱਭਰੂ, ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੰਡ ਕੁੜੇ, ਮੁੰਡੇ ਫੈਨ ਆ ਤੇਰਿਆਂ ਸ਼ਹਿਰਾਂ ਦੇ। ਆਓ ਆ ਗਿਆ ਗੱਭਰੂ, ਐਨ ਸਿਰਾ ਲੱਗਣਾ। ਆ ਛੋਟਾ ਜੱਗੂ ਵੀ ਆ ਗਿਆ, ਆ ਛੋਟਾ ਜੱਗੂ ਵੀ ਆ ਗਿਆ। ਕਿੱਡੀ ਭਾਗਾਂ ਵਾਲੀ ਧਰਤੀ ਹੈ, ਮੂਹਰੇ ਮੂਹਰੇ ਪੁੱਤ ਆਉਂਦਾ, ਪਿੱਛੇ ਪਿੱਛੇ ਬਾਪ ਆਉਂਦਾ। ਇੱਕ ਅੱਜ ਦੇ ਸਮੇਂ ਦਾ ਸੁਪਰਸਟਾਰ ਹੈ ਤੇ ਇੱਕ ਆਉਣ ਵਾਲੇ ਦਾ ਜੱਗੂ ਆਉਣ ਵਾਲੇ ਸਮੇਂ ਦਾ ਸੁਪਰਸਟਾਰ ਹੋਵੇਗਾ। ਮੇਰੇ ਮਿੱਤਰੋ, ਦੋ ਹਜ਼ਾਰ ਛੱਬੀ ਚੱਲ ਰਿਹਾ, ਜਦੋਂ ਚਾਲੀ ਆ ਗਿਆ, ਇਹ ਖਿਡਾਰੀ ਨੇ ਵੀ ਜੱਗੂ ਤੇਰੇ ਵਾਂਗ ਦੁਨੀਆ ਦੇ ਵਿੱਚ ਧੁੰਮ ਪਾਉਣੀ ਹੈ। ਕੀ ਨਾਂ ਰੱਖਿਆ ਫਿਰ ਆਪਣੇ ਪੁੱਤਰ ਦਾ, ਦੱਸ ਮੈਨੂੰ ਸੋਹਣਿਆ? ਯੁਵਰਾਜ ਸਿੰਘ ਨਾਮ ਹੈ ਜੂਵੀ। ਵਾਹ ਗੱਭਰੂ, ਤੈਨੂੰ ਪਾਪੇ ਵਾਲਾ ਕੋਈ ਐਕਸ਼ਨ ਆਉਂਦਾ ਜਦੋਂ ਜੱਫਾ ਲਾ ਕੇ ਕਰਦਾ? ਸਿਖਾਇਆ ਇਹਨੂੰ? ਹਾਂ।
ਕੀ ਬਾਤ ਹੈ।
ਕਿਆ ਸਾਡਾ ਜਿਹੜਾ ਅਰਸ਼ ਆ ਨਾ ਚੋਲਾ ਸਾਹਿਬ ਦਾ, ਜਦੋਂ ਅਸੀਂ ਛੋਟੇ ਸੁਭ ਨੂੰ ਕਹੀਦਾ ਚੱਲ ਮਾਰ ਥਾਪੀ, ਆ ਭਾਗਾਂ ਵਾਲੇ ਬਾਪ ਹੈ ਜਿਨ੍ਹਾਂ ਦੇ ਪੁੱਤ ਨਾਲ ਆਉਂਦੇ ਆ। ਆ ਜੋੜੀ ਨੂੰ ਕਿਵੇਂ ਲੱਗਾ ਪਿਆਰ, ਕਿੰਨਾ ਕੁ ਚਾਹੀਦਾ? ਇੱਕ ਵਾਰੀ ਤਾੜੀ ਨਹੀਂ, ਤਾੜਾ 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 ਤਾੜਾ।